ਉਸ ਮਹਿਲਾ ਦੇ ਪਤੀ ਨੇ ਇਹ ਸੁਪਾਰੀ ਦਿੱਤੀ ਸੀ। ਪੰਜ ਲੱਖ ਰੁਪਇਆ ਦੇ ਕੇ ਇਹ ਕਤਲ ਕਰਵਾਇਆ ਗਿਆ ਸੀ ਔਰ Sukh ratia ਤੇ ਉਸ ਦੇ ਭਰਾ ਗੁਰਪ੍ਰੀਤ ਦੇ ਵੱਲੋਂ ਆਨਲਾਈਨ ਚਾਕੂ ਮੰਗਵਾਇਆ ਗਿਆ, ਮਾਸਕ ਮੰਗਾਇਆ ਗਿਆ ਔਰ ਮਹਿਲਾ ਦੀ ਰੇਕੀ ਕਰਨ ਤੋਂ ਬਾਅਦ ਉਸ ਦਾ ਗਲਾ ਵੱਢ ਦਿੱਤਾ ਸੀ ਔਰ ਉਸ ਦੀ ਮੌਤ ਹੋ ਗਈ ਸੀ। ਤਾਂ ਉਸੇ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਇਹਨਾਂ ਨੂੰ ਜੁਆਇੰਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਹ ਸੀਸੀਟੀਵੀ ਤੁਸੀਂ ਫੁਟੇਜ ਵੀ ਵੇਖ ਸਕਦੇ ਹੋ। ਇਹ ਸੀਸੀਟੀਵੀ ਫੁਟੇਜ ਉਸੇ ਦਿਨ ਦੀ ਹੈ, ਅਠਾਰਾਂ ਮਈ ਦੀ ਹੈ, ਜਿਸ ਦਿਨ ਇਹ ਕਤਲ ਕੀਤਾ ਗਿਆ ਸੀ Sukh ratia ਦੇ ਵੱਲੋਂ। ਤਾਂ ਸੋਸ਼ਲ ਮੀਡੀਆ ਦੇ ਉੱਤੇ Sukh ratia ਕਾਫੀ ਚਰਚਾ ਦੇ ਵਿੱਚ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਕਈ ਕੰਟਰੋਵਰਸੀਜ਼ ਹੋਈਆਂ ਔਰ ਉਸ ਤੋਂ ਬਾਅਦ ਇਹ ਕਤਲ ਦਾ ਮਾਮਲਾ ਜੋ ਨਿਕਲ ਕੇ ਸਾਹਮਣੇ ਆਇਆ, ਇਸ ਦੇ ਵਿੱਚ Sukh ratia ਤੇ ਉਸ ਦੇ ਭਰਾ ਗੁਰਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਪੰਜ ਲੱਖ, ਮਹਿਜ਼ ਪੰਜ ਲੱਖ ਪਿੱਛੇ ਇਹਨਾਂ ਨੇ ਇੱਕ ਮਹਿਲਾ ਦੀ ਜ਼ਿੰਦਗੀ ਲੈ ਲਿੱਤੀ, ਉਸ ਦਾ ਕਤਲ ਕਰ ਦਿੱਤਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Sukh ratia ਦੀ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੋਸਤੋ, ਨਿਊਜ਼ ਦੌਰਾਨ ਇਹ ਪਤਾ ਚੱਲ ਰਿਹਾ ਹੈ ਕਿ Sukh ratia ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ Mumbai police ਵੱਲੋਂ, ਕਿਉਂਕਿ Sukh ratia ਵੱਲੋਂ ਫਰੋਤੀ ਲਈ ਗਈ ਪੰਜ ਲੱਖ ਰੁਪਏ ਕਿਸੇ ਨੂੰ ਮਾਰਨ ਦੇ ਲਈ। ਤੇ ਦੋਸਤੋ, ਜਿਸ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਾ ਅਤੇ ਉਹਨਾਂ ਨੇ Sukh ratia ਤੇ ਅਸੇ ਉਸ ਦੇ ਕਜ਼ਨ ਨੂੰ ਗ੍ਰਿਫਤਾਰ ਕਰ ਲਿਆ। ਹੁਣ ਦੇਖਣਾ ਇਹ ਹੈ ਕਿ ਅੱਗੇ ਇਹਨਾਂ ਦੇ ਨਾਲ ਕੀ ਬਣਦਾ ਹੈ। ਫਿਲਹਾਲ ਦੇ ਲਈ ਸਾਡੀ ਇਸ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਕਿ ਤੁਹਾਡੇ ਕੀ ਵਿਚਾਰ ਨੇ। ਧੰਨਵਾਦ।